ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਜਿਹੜਾ ਮੁੱਦਾ ਗਾ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਜ਼ਰੂਰ ਕਰਾਂਗੇ। ਤੁਹਾਨੂੰ ਇੱਕ ਜ਼ਰੂਰੀ ਜਾਣਕਾਰੀ ਦੇਣੀ ਹੈ ਤੇ ਵੀਡੀਓ ਨਾਲ ਬਣੇ ਰਹੋ। ਉਹ ਜਾਣਕਾਰੀ ਕੀ ਆ? ਜਿਹੜੀ ਪਿਛਲੇ ਦਿਨੇ ਛਾਪੇਮਾਰੀ ਹੋਈ ਆ ਐਨ ਆਈ ਵੱਲੋਂ, ਤੇ ਉਸ ਦੇ ਸੰਬੰਧ ਦੇ ਵਿੱਚ ਗੱਲਬਾਤ ਕਰਾਂਗੇ ਤੇ ਕਦੋਂ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਰਿਹਾਈ ਮਿਲੂਗੀ ਉਹਦੇ ਬਾਰੇ ਵੀ ਗੱਲ ਕਰਾਂਗੇ। ਤੇ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਭਾਈ ਅੰਮ੍ਰਿਤਪਾਲ ਸਿੰਘ ਪਿਤਾ ਦਾ ਬਿਆਨ ਸੁਣਾਉਣਾ ਗਾ। ਸ੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਏ ਨੇ ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ, ਦੱਸਦੇ ਹਾਂ ਸਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਫੇਸ ਤੋਂ ਥੱਲੇ ਕਰ ਲਓ। ਹਾਂਜੀ, ਬੋਲੀ ਜੋ ਬੋਲੀ।
ਤੇ ਇਹ ਜਿਹੜਾ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਆ ਤੇ ਕਿ ਜਿਹੜੇ ਸਾਡੇ ਅੰਮ੍ਰਿਤਸਰ ਜੇਲ੍ਹ 'ਚ ਆ ਜਾਂ ਹੋਰ ਇੱਥੇ ਪੰਜਾਬ ਦੀਆਂ ਜੇਲ੍ਹਾਂ 'ਚ ਜਿਹੜੇ ਬੰਦੀ ਸਿੰਘ ਆ, ਉਹਨਾਂ ਨੂੰ ਗੁਰੂ ਮਹਾਰਾਜ ਅਹ, ਰਿਹਾਈ ਬਖਸ਼ਣ। ਤੇ ਇਹ ਜਿਹੜੇ ਇੱਕ ਸਰਕਾਰ ਵੀ ਦਾਅਵਾ ਕਰ ਰਹੀ ਹੈ ਕਿ ਅਸੀਂ ਡਿਬਰੂਗੜ੍ਹ ਦਸ ਬਾਰਾਂ ਬੰਦੇ ਫੜੇ ਆ, ਬਾਕੀ ਅਸੀਂ ਕੋਈ ਕੋਈ ਬੰਦਾ ਅੰਦਰ ਨਹੀਂ ਗਾ, ਜਾਂ ਉਦੋਂ ਵੀ ਕਿਹਾ ਸੀ ਕਿ ਬਾਕੀ ਅਸੀਂ ਸਾਰਿਆਂ ਨੂੰ ਛੱਡ ਦਿੱਤਾ ਜਾਊਗਾ। ਹੁਣ ਡੇਢ ਪੌਣੇ ਦੋ ਸਾਲ ਹੋ ਚੱਲੇ ਆ ਕਿ ਜਿਹੜੇ ਤੀਹ ਪੈਂਤੀ ਬੰਦੇ ਇੱਥੇ ਪੰਜਾਬ ਦੀਆਂ ਜੇਲ੍ਹਾਂ 'ਚ ਆ, ਉਹਨਾਂ ਨੂੰ ਕੋਈ ਜ਼ਮਾਨਤ ਵੀ ਨਹੀਂ ਦਿੱਤੀ ਜਾ ਰਹੀ। ਕਿ ਇਹ ਇਹਨਾਂ ਧੱਕਾ ਕਿ ਜਿਹੜੇ ਕੋਈ ਬੰਦੇ ਮਜ਼ਦੂਰੀ ਕਰਦੇ ਸੀ ਜਾਂ ਉੱਥੇ ਕੋਈ ਦਿਹਾੜੀ ਦੱਪਾ ਕਰਨ ਵਾਲੇ ਸੀ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਹੋਇਆ। ਇਸ ਕਰਕੇ ਸਰਕਾਰ ਨੂੰ ਇਹ ਜਿਹੜੇ ਕਿ ਜਿਹੜੇ ਦਾਅਵਾ ਕਰ ਰਹੀ ਹੈ, ਉਹ ਇੱਕ ਸਰਾਸਰ ਝੂਠਾ ਵਾ ਕਿ ਅਸੀਂ ਕੋਈ ਬੰਦਾ ਅੰਦਰ ਨਹੀਂ ਰੱਖਿਆ, ਕਿਉਂਕਿ ਇੱਥੇ ਤੀਹ ਕਮ ਸੇ ਕਮ ਪੈਂਤੀ ਚਾਲੀ ਬੰਦੇ ਆ ਪ- ਪ- ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ, ਤੀਹ ਤੀਹ ਬੱਤੀ ਦੇ ਕਰੀਬ ਤੇ ਅੰਮ੍ਰਿਤਸਰ ਜੇਲ੍ਹ 'ਚ ਆ ਤੇ ਬਾਕੀ ਕਪੂਰਥਲਾ 'ਚ ਆ, ਹੋਰ ਵੱਖ-ਵੱਖ ਜੇਲ੍ਹਾਂ 'ਚ ਵੀ ਇੱਕ ਇੱਕ ਦੋ ਦੋ ਜਣੇ ਆ। ਤੇ ਅਸੀਂ ਇਹ ਹੀ ਇੱਕ ਕਹਿਣਾ ਚਾਹ ਰਹੇ ਹਾਂ ਕਿ ਚਲੋ ਜੇ ਅੰਮ੍ਰਿਤਪਾਲ ਨੂੰ ਤੁਸੀਂ ਕੋਈ ਦੋਸ਼ੀ ਮੰਨਦੇ ਜਾਂ ਕੁਝ ਕਰਦੇ, ਬਾਕੀਆਂ ਨੂੰ ਤੇ ਛੱਡਿਆ ਜਾਣਾ ਚਾਹੀਦਾ, ਬਾਕੀਆਂ ਨੂੰ ਤੇ ਤੁਸੀਂ ਫਰੀ ਕਰੋ।
ਜਿਹੜੇ ਬਾਕੀ ਤੇ ਐਨਐਸਏ ਲਾਈ ਆ।
ਵੀਡੀਓ ਲੰਬੀ ਆ, ਤੁਹਾਨੂੰ ਮੈਂ ਸਾਰੀ ਸੁਣਾ ਨਹੀਂ ਸਕਦਾ, ਮਾਫ ਕਰਨਾ। ਤੇ ਕਹਿਣ ਦਾ ਭਾਵ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਜਿਹੜਾ ਇਹ ਪੂਰਾ ਸੱਚ ਦੱਸ ਦਿੱਤਾ ਕਿ ਭਗਵੰਤ ਮਾਨ ਕਹਿੰਦਾ ਸੀ ਇਕੱਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦੇ ਬੰਦ ਨੇ ਦਸ, ਉਸ ਤੋਂ ਬਾਅਦ ਕਹਿੰਦਾ ਕੋ ਹੋਰ ਕੋਈ ਜੇਲ੍ਹ ਦੇ ਵਿੱਚ ਬੰਦੀ ਹੈ ਨਹੀਂ, ਕਹਿੰਦਾ ਫੜੇ ਹੀ ਨਹੀਂ ਅਸੀਂ। ਕਿੱਡਾ ਵੱਡਾ ਝੂਠ। ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਸੀ ਕਿ ਨੱਬੇ ਬਾਨਵੇਂ ਦੇ ਵਿੱਚ ਇਹ ਕੁਛ ਹੁੰਦਾ ਸੀ, ਹੁੰਦਾ ਆ ਰਿਹਾ ਸੀ ਕਿ ਚੱਕਿਆ ਪੁਲਿਸ ਵੱਲੋਂ, ਕੋਈ ਥਾਣੇ ਤੁਰਿਆ ਫਿਰਦਾ ਸੀ, ਥਾਣੇ ਮੁੜ ਜਾਂਦਾ, ਉੱਧਰ ਵਗ ਜਾਂਦਾ, ਉੱਧਰ ਵਗ ਜਾਂਦਾ। ਕਹਿਣ ਦਾ ਭਾਵ ਕਿ ਉਹਨਾਂ ਨੂੰ ਆਪਦੇ ਬੰਦਿਆਂ ਤੱਕ ਜਿਹੜਾ ਮਿਲਣ ਨਹੀਂ ਦਿੱਤਾ ਜਾਂਦਾ ਸੀ। ਇਹ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਤੁਹਾਨੂੰ ਸਾਰਾ ਇਹ ਦੱਸ ਦਿੱਤਾ ਕਿ ਕਿਹੜੇ ਕਿਹੜੇ ਥਾਣਿਆਂ ਦੇ ਵਿੱਚ ਆ, ਪੰਜਾਬ ਦੇ ਕਿਹੜੇ ਕਿਹੜੇ ਜੇਲ੍ਹਾਂ ਦੇ ਵਿੱਚ ਬੰਦੇ ਬੰਦ ਨੇ। ਅੰਮ੍ਰਿਤਸਰ ਆ, ਕਪੂਰਥਲਾ ਗਾ ਤੇ ਹੋਰ ਕਈ ਜਿਹੜੇ ਜੇਲ੍ਹਾਂ ਨੇ ਉਹਨਾਂ ਦੇ ਵਿੱਚ ਬੰਦ ਨੇ।
ਤੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦਸ ਬੰਦੇ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਦੂਜੀ ਖਬਰ ਜਿਹੜੀ ਮੈਂ ਨਾਲ ਤੁਹਾਡੀ ਸਾਂਝੀ ਕਰਨੀ ਸੀ, ਉਹ ਖਬਰ ਇਹ ਆ ਕਿ ਜਿਹੜੀ ਐਨ ਆਈ ਜਿਹੜਾ ਛਾਪੇ ਮਾਰ ਰਹੀ ਆ, ਉਹਦਾ ਕਾਰਨ ਲੱਭ ਚੁੱਕਿਆ ਗਾ। ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦਾਂਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚੇ ਨੂੰ ਸਵਾਲ ਪੁੱਛਣੇ ਕਿ ਤੁਸੀਂ ਖਾਲਿਸਤਾਨ ਬਿਨਾਂ ਤੁਹਾਡਾ ਸਰਦਾ ਨਹੀਂ। ਦੇਖੋ ਕਿਹੋ ਜਿਹਾ ਸਵਾਲ ਆ ਇਹ, ਰੱਟੇ ਰਟਾਏ ਸਵਾਲ ਨੇ ਜਿਹੜੇ ਉਹਨਾਂ ਤੋਂ ਪੁੱਛੇ ਜਾਂਦੇ ਆ। ਉਹਨਾਂ ਦੀ ਚਾਚੀ ਨੂੰ ਜਿਹੜਾ ਚੁੱਕਿਆ ਗਿਆ, ਜਿੰਨੇ ਕਰੀਬੀ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ, ਸਿਰਫ ਉਹਨਾਂ ਦੇ ਘਰਾਂ ਤੇ ਛਾਪੇਮਾਰੀ ਕੀਤੀ ਗਈ ਆ। ਤੇ ਤੁਹਾਨੂੰ ਮੈਂ ਇੱਕ ਇਹ ਖਬਰ ਦੱਸਦਾ ਸੀ ਵੱਡੀ ਕਿ ਭਾਈ ਸਾਡੇ ਸੂਤਰਾਂ ਤੋਂ ਪਤਾ ਲੱਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਜ਼ਮਾਨਤ ਮਿਲਣ ਵਾਲੀ ਆ ਅਠਾਰਾਂ ਸਤੰਬਰ ਨੂੰ। ਇਹ ਬਹੁਤ ਵੱਡੀ ਅਹਿਮ ਖਬਰ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਠਾਰਾਂ ਸਤੰਬਰ ਨੂੰ ਜਿਹੜੀ ਜ਼ਮਾਨਤ ਮਿਲਣ ਵਾਲੀ ਆ। ਇਹ ਉਹਦੇ ਕਰਕੇ ਜਿਹੜਾ ਸਾਰਿਆਂ ਐਨ ਆਈ ਵੱਲੋਂ ਜਿਹੜੀ ਰੇਡ ਕੀਤੀ ਗਈ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜਾ ਕੋਈ ਨਵਾਂ ਕੇਸ ਪਾ ਕੇ ਉਹਨੂੰ ਦੁਬਾਰਾ ਫੇਰ ਬੰਦ ਕਰਨਗੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਲਗਭਗ ਉਹਦੀ ਜ਼ਮਾਨਤ ਕੈਂਸਲ ਕੀਤੀ ਜਾਊਗੀ, ਸ਼ਾਇਦ ਨਹੀਂ, ਜਿਹੜੀ ਜ਼ਮਾਨਤ ਨਹੀਂ ਦਿੱਤੀ ਜਾਵੇਗੀ। ਇਹ ਦੁੱਖ ਵਾਲੀ ਬਹੁਤ ਗੱਲ ਆ ਕਿ ਜਦੋਂ ਬੰਦਾ ਕੇਜਰੀਵਾਲ ਆ ਜਿਹੜਾ ਮੁੱਖ ਮੰਤਰੀ ਆ, ਉਹ ਪ੍ਰਚਾਰ ਦੇ ਵਾਸਤੇ ਆ ਸਕਦਾ ਗਾ। ਜਦੋਂ ਬਾਰਾਮੂਲਾ ਤੇ ਰਸ਼ੀਦ ਪਾਕਿਸਤਾਨ ਦਾ ਜਿਹੜਾ ਬਾਰਾਮੂਲਾ ਕਸ਼ਮੀਰ ਤੋਂ ਸੀ ਜਿਹੜਾ ਇੰਜੀਨੀਅਰ ਰਸ਼ੀਦ, ਉਦੋਂ ਵੱਲੋਂ ਜਿਹੜਾ ਸਾਢੇ ਪੰਜ ਸਾਲਾਂ ਬਾਅਦ ਜਿਹੜਾ ਯੂ ਏ ਪੀ ਲੱਗਿਆ ਸੀ, ਜਿਹਦੇ ਉੱਤੇ ਯੂ ਏ ਪੀ ਜਵਾਪਾ ਲੱਗਿਆ ਸੀ, ਉਹਨੂੰ ਜ਼ਮਾਨਤ ਦਿੱਤੀ ਜਾਂਦੀ ਆ ਕਿਉਂਕਿ ਉਹਨੇ ਉਹਦਾ ਦਾ ਭਾਈ ਖੜਾ ਹੋਇਆ ਹੈਗਾ ਵੋਟਾਂ ਦੇ ਵਿੱਚ, ਉਹਨੇ ਵੀ ਪ੍ਰਚਾਰ ਕਰਨਾ ਗਾ ਤੇ ਉਹ ਵੀ ਬਾਹਰ ਆਇਆ ਗਾ। ਇਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਨੌਜਵਾਨ ਨੇ, ਭਾਈ ਦੀਪ ਸਿੱਧੂ, ਸੌਰੀ ਦੀਪ ਸਿੱਧੂ ਦਾ ਭਾਈ ਮਨਦੀਪ ਸਿੱਧੂ ਤੇ ਭਾਈ ਕੁਲਵੰਤ ਸਿੰਘ ਰੌਕੇ ਅਤੇ ਹੋਰ ਸਿੰਘ ਵੀ ਜਿਹੜੇ ਜਲਦੀ ਵੋਟਾਂ ਜਿਹੜੀਆਂ ਲੜਨਗੇ। ਹੁਣ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਅਠਾਰਾਂ ਸਤੰਬਰ ਨੂੰ ਜ਼ਮਾਨਤ ਮਿਲਣ ਵਾਲੀ ਆ, ਹੋ ਸਕਦਾ ਕਿ ਪਰਮਾਤਮਾ ਉਸ ਨੌਜਵਾਨ ਨੂੰ ਜਿਹੜੀ ਜ਼ਮਾਨਤ ਆ ਉਹਨੂੰ ਮਿਲ ਜਾਵੇ। ਪਰ ਜਿੱਥੋਂ ਤੱਕ ਮੈਨੂੰ ਸਵਾਲ ਆ, ਜਿੱਥੋਂ ਤੱਕ ਮੈਨੂੰ ਪਤਾ ਜਿੰਨਾ ਕੁ ਕਿ ਅੜਿੱਕਾ ਜਿਹੜੀ ਸਰਕਾਰ ਲਾਊਗੀ ਉਹਦੇ ਉੱਤੇ ਕੋਈ ਇਹੋ ਜਿਹਾ ਬਹਾਨਾ ਲੱਭ ਰਹੀ ਆ ਕਿ ਜਿਹੜੇ ਜ਼ਮਾਨਤ ਮਿਲਣ ਤੋਂ ਪਹਿਲਾਂ ਪਹਿਲਾਂ ਉਹ 'ਤੇ ਕੇਸ ਇੱਕ ਹੋਰ ਮੜ੍ਹਿਆ ਜਾਵੇ।
ਹੁਣ ਕਈ ਵੀਰਾਂ ਨੇ ਕਿਹਾ ਕਿ ਇਸ ਪੱਤਰਕਾਰ ਦੀ ਗੱਲ ਸੱਚ ਨਹੀਂ ਹੁੰਦੀ। ਭਰਾਵੋ, ਅਸੀਂ ਕੋਈ ਨਾ ਤਾਂ ਜਾਦੂਗਰ ਹਾਂ, ਨਾ ਅਸੀਂ ਕੋਈ ਰੱਬ ਹਾਂ, ਨਾ ਅਸੀਂ ਜੱਜ ਹਾਂ। ਠੀਕ ਆ ਕਿ ਜਿੰਨਾ ਤੱਕ ਸਾਡੇ ਤੱਕ ਖਬਰ ਪਹੁੰਚਦੀ ਆ, ਜਿੰਨੀ ਪਹੁੰਚਦੀ ਆ, ਉਹ ਤੁਹਾਡੇ ਤੱਕ ਅਸੀਂ ਰੱਖ ਦਿੰਦੇ ਆ। ਜਿੰਨੀ ਸਾਡੇ ਸੂਤਰਾਂ ਦੇ ਹਵਾਲਿਆਂ ਤੋਂ ਖਬਰ ਮਿਲਦੀ ਆ, ਉਹ ਵੀ ਰੱਖ ਦਿੰਦੇ ਆ। ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਬਿਆਨ ਆ, ਉਹ ਵੀ ਤੁਹਾਡੇ ਸਾਹਮਣੇ ਰੱਖ ਦਿੱਤਾ ਕਿ ਭਾਈ ਆ ਪੰਜਾਬ ਦੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਆਹ ਬੰਦੇ ਫੜੇ ਹੋਏ ਨੇ ਭਗਵੰਤ ਮਾਨ ਨੇ। ਤੇ ਜਿਹੜੀ ਅਠਾਰਾਂ ਸਤੰਬਰ ਦੀ ਜ਼ਮਾਨਤ ਹੋਣ ਵਾਲੀ ਅਠਾਰਾਂ ਸਤੰਬਰ ਨੂੰ, ਇਹ ਵੀ ਇੱਕ ਵੱਡੀ ਖਬਰ ਆ, ਸਾਡੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ, ਤਾਂ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾਗਾ। ਤੇ ਨਾਲ ਮੈਂ ਇਹ ਗੱਲ ਵੀ ਸਾਂਝੀ ਕਰ ਰਿਹਾਗਾ, ਇਹ ਵੀ ਪਤਾ ਲੱਗਿਆ ਕਿ ਇਸ ਕਰਕੇ ਛਾਪੇਮਾਰੀ ਕੀਤੀ ਜਾ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਤੇ ਉਹਨਾਂ ਦੇ ਚਾਚਾ ਨੂੰ ਵੀ ਜਿਹੜਾ ਕਟਹਿਰੇ ਦੇ ਵਿੱਚ ਹੋਰ ਦੁਬਾਰਾ ਖੜ੍ਹਾ ਕੀਤਾ ਜਾਵੇ, ਜਾਣੀ ਕਿ ਹੋਰ ਕੋਈ ਕਾਨੂੰਨ ਲਾ ਕੇ ਉਹਨਾਂ ਤੋਂ ਉੱਤੇ ਜਿਹੜੀ ਉਹਨਾਂ ਨੂੰ ਦੁਬਾਰਾ ਫਿਰ ਜਿਹੜੀ ਉਹ ਰਿਹਾਈ ਜਿਹੜੀ ਮਿਲਣੀ ਸੀ, ਜ਼ਮਾਨਤ ਮਿਲਣੀ ਸੀ, ਉਹਦੇ ਵਿੱਚ ਅੜਿੱਕਾ ਬਣਿਆ ਜਾਵੇ। ਇਹ ਸਭ ਤੋਂ ਵੱਡੀ ਤੇ ਅਹਿਮ ਖਬਰ ਤੁਹਾਨੂੰ ਮੈਂ ਦਿੰਨਾ ਗਾ। ਇਹ ਗੱਲ ਸੱਚਮੁੱਚ ਆ, ਤੁਸੀਂ ਅੱਜ ਚਾਹੇ ਲਿਖ ਕੇ ਲੈ ਲਓ, ਅੱਜ ਦੀ ਗੱਲ ਤੁਸੀਂ ਸਾਂਭ ਕੇ ਰੱਖ ਲਿਓ। ਅਠਾਰਾਂ ਤਰੀਕ ਤੱਕ ਗੱਲ ਜਿਹੜੀ ਇਹ ਸਾਂਭ ਕੇ ਰੱਖ ਲਿਓ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਛੱਡਣਾ ਇੰਨਾ ਸੌਖਾ ਨਹੀਂ, ਇਹਨਾਂ ਨੂੰ ਸਰਕਾਰਾਂ ਨੂੰ ਛੱਡਣਾ ਨਹੀਂ। ਪਰ ਜੇਕਰ ਹਵਾਲਾ ਦਿੱਤਾ ਜਾਊਗਾ ਵਕੀਲ ਸਾਹਿਬ ਵੱਲੋਂ ਕਿ ਭਾਈ ਅਰਵਿੰਦ ਕੇਜਰੀਵਾਲ ਪ੍ਰਚਾਰ ਲਈ ਬਾਹਰ ਆ ਸਕਦਾ ਗਾ, ਬਾਰਾਮੂਲਾ ਤੋਂ ਜਿੱਤਿਆ ਜਿਹੜਾ ਇੱਕ ਦਿਨ ਹੀ ਬਰਾਬਰ ਇਹਨਾਂ ਨੇ ਸਹੁੰ ਚੁੱਕੀ ਆ ਭਾਈ ਅੰਮ੍ਰਿਤਪਾਲ ਸਿੰਘ ਤੇ ਰਸ਼ੀਦ ਇੰਜੀਨੀਅਰ ਨੇ, ਜਦੋਂ ਉਹ ਬਾਹਰ ਆ ਸਕਦਾ ਤੇ ਅੰਮ੍ਰਿਤਪਾਲ ਸਿੰਘ ਕਿਉਂ ਨਹੀਂ ਆ ਸਕਦਾ? ਇਸ ਨੂੰ ਲੈ ਕੇ ਸਾਰਾ ਇੱਕ ਜਿਹੜੀ ਗੁਪਤ, ਕਈ ਚੀਜ਼ਾਂ ਗੁਪਤ ਰੱਖੀਆਂ ਜਾਂਦੀਆਂ ਨੇ। ਇਹ ਦੱਸਿਆ ਜਾ ਜਾ ਰਿਹਾ ਉਹਨਾਂ ਦੇ ਕਰੀਬੀਆਂ ਵੱਲੋਂ, ਸਾਡੇ ਸੂਤਰਾਂ ਵੱਲੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਅਠਾਰਾਂ ਸਤੰਬਰ ਨੂੰ ਜਿਹੜੀ ਜ਼ਮਾਨਤ ਹੋ ਸਕਦੀ ਆ ਲਗਭਗ, ਪਰ ਜੇਕਰ ਐਨ ਆਈ ਅੜਿੱਕਾ ਨਾ ਬਣੀ, ਜੇਕਰ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਅੜਿੱਕਾ ਨਾ ਬਣੀਆਂ, ਤਾਂ ਜਿਹੜੀ ਲਗਭਗ ਆ ਜ਼ਮਾਨਤ ਉਹ ਸੰਭਵ ਆ ਕਿ ਅਠਾਰਾਂ ਸਤੰਬਰ ਨੂੰ ਜ਼ਮਾਨਤ ਹੋ ਜਾਵੇਗੀ। ਤੇ ਅੱਗੇ ਗੱਲ ਪਰਮਾਤਮਾ ਤੇ ਜੱਜਾਂ ਤੇ ਜਿਹੜੀ ਉਹ ਹੁੰਦੀ ਆ, ਦੇਖੋ ਉੱਥੇ ਕੀ ਪੱਖ ਰੱਖਦੀ ਹੈ ਐਨ ਆਈ ਜਿਹੜੀ ਛਾਪੇਮਾਰੀ ਕੀਤੀ ਆ, ਉਹ ਸਾਰਾ ਜਿਹੜਾ ਕਾਰਨ ਆ, ਰੀਜਨ ਆ, ਇਸ ਕਰਕੇ ਹੀ ਕਾਰਨ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਜ਼ਮਾਨਤ ਨਾ ਮਿਲ ਸਕੇ। ਇਹ ਸਾਰਾ ਰੀਜਨ ਇਹੀ ਆ, ਹੋਰ ਕੋਈ ਨਹੀਂ। ਤੇ ਤੁਸੀਂ ਆਪਣੇ ਕਮੈਂਟ ਰਾਹੀਂ ਜ਼ਰੂਰ ਕਮੈਂਟ ਦੱਸਿਓ ਕਰਕੇ ਕਿ ਇਹ ਗੱਲ ਸੱਚ ਆ ਤੇ ਤੁਹਾਨੂੰ ਕਿਵੇਂ ਲੱਗਦਾ ਤੇ ਤੁਸੀਂ ਕਿਵੇਂ ਸੋਚਦੇ ਹੋ, ਤੁਹਾਡੀ ਸੋਚ ਮੁਤਾਬਕ ਤੁਸੀਂ ਕਿਵੇਂ ਸੋਚਦੇ ਹੋ, ਉਹ ਵੀ ਤੁਸੀਂ ਖੁੱਲ੍ਹ ਕੇ ਦੱਸਣਾ। ਕੋਈ ਇਹਦੇ 'ਚ ਇਸ ਤਰ੍ਹਾਂ ਨਹੀਂ ਕਿ ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਤੁਸੀਂ ਕਮੈਂਟ ਨਾ ਲਿਖੋ, ਵਧੀਆ ਲਿਖੋ, ਜੋ ਮਰਜ਼ੀ ਤੁਹਾਡੇ ਦਿਮਾਗ ਦੇ ਵਿੱਚ ਤੁਹਾਡੀ ਸੋਚ ਮੁਤਾਬਕ ਕਮੈਂਟ ਨੇ ਉਹ ਤੁਸੀਂ ਲਿਖ ਦਿਓ।
ਤੇ ਦੂਜੀ ਗੱਲ ਜਿਹੜੀ ਇਹ ਹੈਗੀ ਆ ਕਿ ਆਪਾਂ ਜਿਹੜੀ ਇਹ ਗੱਲਬਾਤ ਤੁਹਾਡੇ ਮੂਹਰੇ ਰੱਖੀ ਆ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਦਿੱਤਾ ਕਿ ਜਿਹੜੀ ਸਾਰੀ ਗੱਲਬਾਤ ਰੱਖੀ ਆ, ਜੇਕਰ ਸਾਡੇ ਕੋਲ ਕੁਝ ਤੱਥ ਸਬੂਤ ਸਾਡੇ ਸੂਤਰ ਤੋਂ ਪਤਾ ਲੱਗਦਾ ਤੇ ਤਾਂ ਹੀ ਭਾਈ ਅਸੀਂ ਤੁਹਾਡੇ ਨਾਲ ਜਿਹੜੀ ਗੱਲਬਾਤ ਆ ਉਹ ਕਰਦੇ ਆ। ਤੇ ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰੋ। ਚੰਗੀ ਨੂੰ ਤਾਂ ਆਪਾਂ ਇਹਦੇ 'ਚ ਕੀ ਉਹ ਕਰਨਾਗਾ, ਵੈਸੇ ਆਪਣਾ ਫਰਜ਼ ਬਣਦਾਗਾ ਸਿੱਖ ਹੋਣ ਦੇ ਨਾਤੇ ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਤੇ ਸਰਕਾਰਾਂ ਨੂੰ ਪਤਾ ਲੱਗ ਸਕੇ ਕਿ ਸਾਡੀਆਂ ਜਿਹੜੀਆਂ ਚਲਾਕੀਆਂ ਨੇ ਲੋਕਾਂ ਨੂੰ ਪਤਾ ਲੱਗ ਚੁੱਕਿਆ ਹੈਗਾ। ਅਸੀਂ ਕਿਵੇਂ ਐਨ ਆਈ ਦੀਆਂ ਰੇਡਾਂ ਪਵਾ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਰੁਕਾਵਟ ਬਣਦੇ ਆ ਤੇ ਸਾਡੀ ਸਿੱਖ ਕੌਮ ਸੁੱਤੀ ਪਈ ਆ, ਉਹ ਜਾਗਦੀ ਨਹੀਂ, ਉਹਦਾ ਰੱਬ ਰਾਖਾ ਗਾ। ਤੇ ਤੁਸੀਂ ਵੇਖਦੇ ਰਹੋ ਪੰਜਾਬੀ ਵਿਰਸਾ ਟੀਵੀ, ਮੈਂ ਹਾਂ ਮੱਖਣ ਸਿੰਘ ਉੱਭਾ।